ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਬਜ਼ੀਆਂ ਵਾਲੇ ਚਾਵਲ। ਇੱਥੇ ਆਪਾਂ ਇੱਕ ਕੌਲੀ ਚੌਲਾਂ ਦੀ ਲਈ ਹੈ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਅੱਧੇ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਸਬਜ਼ੀਆਂ ਦੇ ਵਿੱਚ ਇੱਕ ਕੱਪ ਆਪਾਂ ਫੁੱਲ ਗੋਭੀ ਦਾ ਲਿਆ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਇੱਕ ਗਾਜਰ ਲਈ ਹੈ, ਇੱਕ ਕੌਲੀ ਬੀਨਜ਼ ਦੀ ਲਈ ਹੈ, ਇੱਕ ਕੌਲੀ ਆਪਾਂ ਹਰੇ ਮਟਰ ਲਏ ਨੇ ਤੇ ਅੱਧੀ ਕੌਲੀ ਆਪਾਂ ਸ਼ਿਮਲਾ ਮਿਰਚਾਂ ਲਈਆਂ ਨੇ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਤੇ ਜਿਹੜੇ ਚੌਲ ਨੇ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਜੀ ਭਿੱਜੇ ਪਿਆਂ ਨੂੰ। ਹੁਣ ਇਹਨਾਂ ਨੂੰ ਆਪਾਂ ਇੱਕ ਛਾਨਣੀ ਦੇ ਵਿੱਚ ਨੁਚੜਨ ਵਾਸਤੇ ਰੱਖ ਦੇਵਾਂਗੇ ਤੇ ਜਿਹੜੇ ਪਿਆਜ਼ ਨੇ ਉਹ ਆਪਾਂ ਲੰਬੇ ਲੰਬੇ ਕੱਟ ਕੇ ਲਏ ਨੇ। ਜਿੰਨਾ ਚਿਰ ਚੌਲ ਆਪਣੇ ਨੁੱਚੜਦੇ ਨੇ ਉਨਾ ਚਿਰ ਹੁਣ ਆਪਾਂ ਤੜਕਾ ਲਗਾ ਲਵਾਂਗੇ। ਕੜਾਹੀ ਆਪਾਂ ਗੈਸ ਤੇ ਰੱਖ ਕੇ ਇਹਦੇ ਵਿੱਚ ਇੱਕ ਕੜਛੀ ਦੇਸੀ ਘੀ ਦੀ ਪਾ ਲਈਏ ਤੇ ਇਹਦੇ ਵਿੱਚ ਹੁਣ ਇੱਕ ਚਮਚ ਆਪਾਂ ਜੀਰੇ ਦਾ ਪਾ ਲਵਾਂਗੇ। ਇਹਦੇ ਵਿੱਚ ਆਪਾਂ ਦੋ ਲੌਂਗ, ਇੱਕ ਵੱਡੀ ਇਲਾਇਚੀ ਤੇ ਇੱਕ ਸਟਾਰ ਅੰਸ ਪਾ ਲਿਆ। ਹੁਣ ਇਹਨੂੰ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਜੀਰਾ ਤੇ ਖੜੇ ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਪਾ ਲਵਾਂਗੇ। ਗਾਜਰਾਂ ਨੂੰ ਆਪਾਂ ਇੱਕ ਮਿੰਟ ਤੱਕ ਭੁੰਨਾਂਗੇ। ਹਾਲੇ ਆਪਾਂ ਗੈਸ ਮੀਡੀਅਮ ਹੀ ਰੱਖਾਂਗੇ। ਇੱਕ ਮਿੰਟ ਹੋ ਚੁੱਕਿਆ ਗਾਜਰਾਂ ਪਾਈਆਂ ਨੂੰ। ਹੁਣ ਆਪਾਂ ਬੀਨਜ਼ ਪਾ ਲਵਾਂਗੇ। ਆਪਾਂ ਉਸ ਹਿਸਾਬ ਨਾਲ ਸਬਜ਼ੀਆਂ ਪਾ ਰਹੇ ਹਾਂ ਜਿਹੜੇ ਹਿਸਾਬ ਨਾਲ ਸਬਜ਼ੀਆਂ ਪੱਕਣ ਦੇ ਵਿੱਚ ਟਾਈਮ ਲੈਂਦੀਆਂ ਨੇ ਥੋੜਾ ਥੋੜਾ। ਹੁਣ ਇਹਨੂੰ ਆਪਾਂ ਤੀਹ ਸਕਿੰਟ ਤੱਕ ਭੁੰਨ ਲਵਾਂਗੇ ਬੀਨਜ਼ ਨੂੰ ਗਾਜਰਾਂ ਦੇ ਨਾਲ ਹੀ। ਹੁਣ ਆਪਾਂ ਪਿਆਜ਼ ਪਾ ਲਵਾਂਗੇ। ਬਸ ਥੋੜੇ ਜਿਹੇ ਗੇੜੇ ਹੀ ਦੇਵਾਂਗੇ ਆਪਾਂ ਪਿਆਜ਼ਾਂ ਨੂੰ, ਕਿਉਂਕਿ ਪਿਆਜ਼ਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ ਹੈਗਾ। ਹੁਣ ਇਹਦੇ ਵਿੱਚ ਆਪਾਂ ਗੋਭੀ ਪਾ ਦੇਵਾਂਗੇ। ਤੇ ਨਾਲ ਹੀ ਹੁਣ ਆਪਾਂ ਮਟਰ ਵੀ ਪਾ ਦੇਵਾਂਗੇ। ਹੁਣ ਆਪਾਂ ਸਬਜ਼ੀਆਂ ਨੂੰ ਇੱਕ ਮਿੰਟ ਤੱਕ ਸੌਤੇ ਕਰਾਂਗੇ ਇਹਨਾਂ ਨੂੰ। ਇੱਕ ਮਿੰਟ ਤੋਂ ਬਾਅਦ ਹੁਣ ਆਪਾਂ ਚੌਲ ਪਾ ਦੇਵਾਂਗੇ ਕੜਾਹੀ ਦੇ ਵਿੱਚ।
ਜੇਕਰ ਆਪਾਂ ਚੌਲਾਂ ਨੂੰ ਥੋੜੀ ਦੇਰ ਪਹਿਲਾਂ ਜਾਲੀ ਜਾਂ ਕਿਸੇ ਪੌਣੇ ਦੇ ਵਿੱਚ ਪਾ ਕੇ ਨੁਚੜਨ ਲਈ ਰੱਖ ਦਿੰਨੇ ਆ, ਫਿਰ ਆਪਣੇ ਚੌਲ ਕੱਲੇ-ਕੱਲੇ ਬਣ ਕੇ ਤਿਆਰ ਹੁੰਦੇ ਨੇ। ਹੁਣ ਇੱਥੇ ਆਪਾਂ ਦੋ ਢਾਈ ਮਿੰਟ ਚੌਲਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਸਬਜ਼ੀਆਂ ਦੇ ਵਿੱਚ ਮਿਕਸ ਕਰਕੇ, ਕਿਉਂਕਿ ਇਹ ਸਟੇਜ ਤੇ ਜੇ ਆਪਾਂ ਚੌਲ ਭੁੰਨਦੇ ਆ ਤਾਂ ਫਿਰ ਆਪਣੇ ਚੌਲ ਬਿਖਰੇ ਬਿਖਰੇ ਬਣਨਗੇ। ਇਹ ਜ਼ਰੂਰੀ ਸਟੈਪ ਹੈ। ਮੀਡੀਅਮ ਗੈਸ ਤੇ ਭੁੰਨਾਂਗੇ ਆਪਾਂ ਚੌਲਾਂ ਨੂੰ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਦਾ ਪਾ ਦੇਵਾਂਗੇ। ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ। ਹਲਦੀ ਆਪਾਂ ਚੌਲਾਂ ਦੇ ਵਿੱਚ ਨਹੀਂ ਪਾਵਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਚੌਲਾਂ ਦੇ ਵਿੱਚ ਅੱਧੀ ਕੌਲੀ ਦੁੱਧ ਦੀ ਪਾਵਾਂਗੇ। ਦੁੱਧ ਪਾਉਣ ਦੇ ਨਾਲ ਚੌਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰੀ। ਹੁਣ ਇਹਦੇ ਵਿੱਚ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਇੱਕ ਕੌਲੀ ਚੌਲਾਂ ਦੀ, ਦੋ ਕੌਲੀਆਂ ਪਾਣੀ ਦੀਆਂ ਤੇ ਅੱਧੀ ਕੌਲੀ ਦੁੱਧ ਦੀ ਪਾਉਣੀ ਆਪਾਂ। ਪਹਿਲਾਂ ਆਪਾਂ ਦੇਖਦੇ ਹਾਂ, ਥੋੜਾ ਜਿਹਾ ਆਪਾਂ ਪਾਣੀ ਰੱਖ ਲਿਆ ਸੀਗਾ ਤੇ ਪੈ ਜਾਣਾ। ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ ਨੇ। ਗੈਸ ਆਪਾਂ ਇੱਥੇ ਮੀਡੀਅਮ ਕਰ ਦੇਣੀ ਆ। ਜਦੋਂ ਆਪਣੇ ਚੌਲ ਰਿੱਝਣ ਲੱਗੇ ਫਿਰ ਆਪਾਂ ਗੈਸ ਸਿਮ ਕਰ ਦੇਵਾਂਗੇ। ਹੁਣ ਇਹਨੂੰ ਆਪਾਂ ਢੱਕ ਦੇਵਾਂਗੇ। ਢੱਕ ਕੇ ਇਹਦੇ ਉੱਤੇ ਆਪਾਂ ਕੋਈ ਵੇਟ ਵਾਲੀ ਚੀਜ਼ ਰੱਖਣੀ ਆ। ਮੈਂ ਇਹਦੇ ਉੱਤੇ ਕੂੰਡਾ ਰੱਖਿਆ। ਜਦੋਂ ਆਪਣੇ ਚੌਲ ਇੱਕ ਵਾਰ ਰਿੱਝਣ ਲੱਗੇ ਫਿਰ ਆਪਾਂ ਗੈਸ ਸਿਮ ਕਰ ਦੇਣੀ ਆ ਤੇ ਇਹਨੂੰ ਆਪਾਂ ਕੂੰਡੇ ਨੂੰ ਚੱਕਣਾ ਨਹੀਂ। ਪੰਦਰਾਂ ਮਿੰਟ ਤੱਕ ਆਪਾਂ ਚੌਲਾਂ ਨੂੰ ਪਕਾਉਣਾ ਤੇ ਫਿਰ ਆਪਾਂ ਗੈਸ ਬੰਦ ਕਰ ਦੇਣੀ ਆ। ਗੈਸ ਬੰਦ ਕਰਨ ਤੋਂ ਬਾਅਦ ਪੰਦਰਾਂ ਮਿੰਟ ਬਾਅਦ ਆਪਾਂ ਢੱਕਣ ਚੱਕਾਂਗੇ। ਤੁਸੀਂ ਦੇਖ ਸਕਦੇ ਹੋ ਚੌਲ ਆਪਣੇ ਕਿੰਨੇ ਵਧੀਆ ਬਣ ਚੁੱਕੇ ਨੇ, ਬਿਲਕੁਲ ਕੱਲਾ ਕੱਲਾ ਵਿਖਰੇ ਵਿਖਰੇ ਚੌਲ ਬਣੇ ਨੇ। ਦੇਖੋ ਤੁਸੀਂ ਕਿੰਨੇ ਵਧੀਆ ਚੌਲ ਬਣ ਕੇ ਤਿਆਰ ਹੋਏ ਨੇ ਆਪਣੇ, ਬਹੁਤ ਹੀ ਜ਼ਿਆਦਾ ਟੇਸਟੀ ਚੌਲ ਬਣੇ ਨੇ। ਜੇਕਰ ਤੁਹਾਨੂੰ ਮੇਰੀ ਚੌਲ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।